ਹਾਂ ਵੀ ਦੋਸਤੋ, ਆਪਾਂ ਜਾ ਰਹੇ ਹਾਂ ਹੁਣ ਮਣੀਕਰਨ ਸਾਹਿਬ ਤੇ ਸੁਰੰਗ ਆ ਗਈ ਕੁੱਲੂ ਦੇ ਵਿੱਚ ਪੈਂਦੀ ਆ। ਹੁਣ ਇਹਦੀ ਲੰਬਾਈ ਤੁਸੀਂ ਦੱਸਣੀ ਆ ਵੀ ਕਿੰਨੀ ਆ। ਆਪਣਾ ਜਿਹੜਾ ਮੋਟਰਸਾਈਕਲ ਆ ਉਹ ਜਾ ਰਿਹਾ 50 ਦੀ ਸਪੀਡ ਤੇ, ਤੇ ਆਪਾਂ ਨੂੰ ਲੱਗਣਾ ਲਗਭਗ, ਦੇਖੋ ਕਿੰਨਾ ਟਾਈਮ ਲੱਗਣਾ, 3-4 ਮਿੰਟ ਤਾਂ ਲੱਗ ਹੀ ਜਾਣੇ ਆ। ਤੁਸੀਂ ਦੱਸਣਾ ਵੀ ਇਹਦੀ ਕਿੰਨੀ ਲੰਬਾਈ ਆ ਸੁਰੰਗ ਦੀ। 50 ਦੀ ਸਪੀਡ ਤੇ ਜਾ ਰਿਹਾ ਮੋਟਰਸਾਈਕਲ। ਇਹ ਸੁਰੰਗ ਦਾ ਨਾਂ ਜਿਹੜਾ ਉਹਨੂੰ ਔਤ ਸੁਰੰਗ ਵੀ ਕਹਿੰਦੇ ਆ। ਉੱਦਾਂ ਇਹਨੂੰ ਹਿਮਾਚਲ ਦੇ ਵਿੱਚ ਕੁੱਲੂ ਕਾ ਦਵਾਰ ਬੋਲਾ ਜਾਂਦਾ ਹੈ, ਕੁੱਲੂ ਕਾ ਦਵਾਰ ਕਹਿੰਦੇ ਆ ਇਹਨੂੰ, ਕੁੱਲੂ ਦਾ ਦਵਾਰ। ਹਨੇਰਾ ਹੀ ਹਨੇਰਾ ਇਸ ਸੁਰੰਗ ਦੇ ਵਿੱਚ। ਸਭ ਤੋਂ ਲੰਬੀ ਸੁਰੰਗ ਮੈਨੂੰ ਲੱਗਦਾ ਜਵਾਹਰ ਸੁਰੰਗ ਜੰਮੂ ਕਸ਼ਮੀਰ 'ਚ ਆ। ਇਸ ਸੁਰੰਗ ਦੀ ਲੰਬਾਈ ਵੀ ਬਹੁਤ ਜ਼ਿਆਦਾ ਹੈਗੀ। ਲਾਈਟਾਂ ਤਾਂ ਲੱਗੀਆਂ ਹੋਈਆਂ ਸੁਰੰਗ ਦੇ ਵਿੱਚ, ਪਰ ਉਹਨਾਂ ਦਾ ਕੋਈ ਇੰਨਾ ਅਸਰ ਨਹੀਂ ਹੁੰਦਾ। ਇੱਥੇ ਨੇੜੇ ਨੇੜੇ ਲਾਈਟਾਂ ਹੈਗੀਆਂ ਨੇ। ਉੱਪਰ ਆ ਜਿਹੜੇ ਉਹ ਪੱਥਰ ਦਿਖਾਈ ਦਿੰਦੇ ਨੇ ਇਸ ਸੁਰੰਗ ਦੇ ਵਿੱਚ, ਉੱਪਰ ਜਾਲ ਲੱਗਿਆ ਹੋਇਆ ਹੈਗਾ। ਉੱਪਰ ਜਿਹੜਾ ਸੁਰੰਗ ਦੇ ਉੱਪਰ ਨਾ ਜਾਲ ਲੱਗਿਆ ਹੋਇਆ ਲੋਹੇ ਦਾ, ਤਾਂ ਕਿ ਕੋਈ ਪੱਥਰ ਨਾ ਡਿੱਗੇ। ਤੇ ਇੱਥੇ ਪਾਣੀ ਵੀ ਡਿੱਗਦਾ ਗਾ, ਉੱਪਰੋਂ ਪਾਣੀ ਵੀ ਸਿਮਦਾ ਗਾ ਪਹਾੜ ਦਾ। ਜਾਲ ਲਾਇਆ ਲੋਹੇ ਦਾ ਤਾਂ ਕਰਕੇ ਕਿ ਕੋਈ ਪੱਥਰ ਨਾ ਡਿੱਗ ਪਏ। ਬਹੁਤ ਲੰਬੀ ਸੁਰੰਗ ਆ। ਆਪਣੇ ਅੱਗੇ ਜਾ ਰਿਹਾ ਟਰੱਕ। ਇਹ ਨਿਕਲਦੀ ਆ ਜਾ ਕੇ ਭੁੰਤਰ, ਕੁੱਲੂ ਸ਼ਹਿਰ ਦੇ ਲਾਗੇ ਹੀ ਜਾ ਵੜਦੀ ਆ ਇਹ। ਬਹੁਤ ਲੰਬਾਈ ਹੈ ਇਸ ਸੁਰੰਗ ਦੀ। ਦੇਖੋ ਅਜੇ ਬਹੁਤ ਹੀ ਲੰਬੀ ਹੈ ਇਹ। ਰੇਲਵੇ ਸੁਰੰਗ ਹੈਗੀ ਆ ਪੀਰ ਪੰਜਾਲ, ਉਹ ਵੀ ਜੰਮੂ ਕਸ਼ਮੀਰ ਦੇ ਵਿੱਚ ਹੀ ਆ।
ਅੱਗੇ ਦੇਖੋ ਸਾਹਮਣੇ, ਹਾਂ ਹੁਣ ਜਾ ਕੇ ਖਤਮ ਹੁੰਦੀ ਹੈ ਸੁਰੰਗ। ਇੱਥੇ ਸਾਹਮਣੇ ਪਹਾੜ ਨਜ਼ਰ ਆ ਰਿਹਾ ਹੈਗਾ। ਦੇਖੋ, ਇਹ ਸੁਰੰਗ ਇੱਥੇ ਜਾ ਕੇ ਖਤਮ ਹੋ ਰਹੀ ਹੈ ਹੁਣ। ਤੁਸੀਂ ਦੱਸੋ ਵੀ ਕਿੰਨੀ ਲੰਬਾਈ ਹੋ ਸਕਦੀ ਹੈ ਇਸ ਦੀ। ਆਹ ਸੁਰੰਗ ਆ, ਇਹ ਬੰਦ ਕਰਤੀ ਆ।